ਮਲੇਰਕਟਲਾ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦੇਣ ਵਾਲਾ ਸ਼ਖਸ਼ ਰਾਜਦੀਪ ਸਿੰਘ ਜੋ ਕਿ ਖਨਾ ਸ਼ਹਿਰ ਦੇ ਨੇੜਲੇ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਦੱਸਿਆ ਕਿ ਡੀਸੀ ਦਫ਼ਤਰ ਦੀ ਮੇਲ ਆਈਡੀ ਤੇ ਇਸ ਸ਼ਖਸ਼ ਦੇ ਵੱਲੋਂ ਈਮੇਲ ਕੀਤੀ ਗਈ ਸੀ ਤੇ ਧਮਕਾਇਆ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਮੁਸਤਦੀ ਦਿਖਾਉਂਦੇ ਹੋਏ ਇਹ ਸਫਲਤਾ ਹਾਸਲ ਕੀਤੀ ਹੈ ਮਾਮਲੇ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਸੀਆਈਏ ਸਟਾਫ ਇੰਚਾਰਜ ਹਰਜਿੰਦਰ ਸਿੰਘ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਆਪਣਾ 10 ਸੈਂਟ 12 ਮਹੀਨਿਆਂ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ ਜਿਹਦੇ ਚ ਇੱਕ ਬੰਦੇ ਨੇ ਸ਼ਾਇਦ ਚ ਵਕ ਵਕ ਥਾਵਾ ਤੇ ਧਮਕੀਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜਿਹਦੇ ਸੰਬੰਧ ਚ ਥਾਣਾ ਸਿਟੀ 1 ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਆਈਐਨ ਚਾਰਜ ਐਂਡ ਸਾਈਬਰ ਸੈਲ ਇਨ ਚਾਰਜ ਦੀਆਂ ਟੀਮਜ਼ ਗਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਾਲੋਦੋ ਦਾ ਉੱਥੋਂ ਦਾ ਰਹਿਣ ਵਾਲਾ ਹੈਗਾ ਆਪਣੈ ਨੂੰ 18 ਮੈਨੂੰ ਗ੍ਰਿਫਤਾਰ ਕਰਕੇ ਕੇਸ਼ ਨੂੰ ਟਰੇਸ ਕੀਤਾ ਗਿਆ ਤੇ ਇਹਨਾਂ ਵਿੱਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਰਨ ਇਹਦਾ ਐਸੀ ਦਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਰਾਜ ਦੇਵ ਨੂੰ ਜਦ ਇਹ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀ ਔਨ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਸ ਕੇਸ ਨੂੰ ਟ੍ਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅंसारी ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋ ਕੀਤੀ ਹੈ ਉਹਦੇ ਲਈ ਮੈਂ ਸਾਰੇ ਨੂੰ ਇੱਕ ਆਪਣਾ ਆਪਣਾ ਵਧਾਈ ਦੇਣਾ ਜੀ ਅਨਜਿਤ ਹੈ ਟਾਈਸੀਰ ਬਾਈ ਮੇਲ ਕਿ ਇਹ ਮੇਲ ਆਈ ਸੀ ਦੀ ਐਡੀਸੀ ਆਫਿਸ ਇੱਕ ਮੇਲ ਆਈ ਸੀ ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੋ ਫਿਰ ਆਪਾਂ ਉਹਤੇ ਫਿਰ ਆਪਾਂ ਫਰਦਰ ਹੋਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਪ੍ਰਿਆਰ ਇਹ ਜਿਹ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਚ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾ ਤਾਂ ਹੈ ਨਹੀਂ ਕੋਈ ਕੇਸ ਆਇਆ ਕੋਈ ਦੇਤੇ ਇਕੜੇ ਇਕੜੇ ਤਾਂ ਆਰਮੀ ਤਸਥਾਨ ਨੂੰ ਲੌਣ ਲੌਣ ਦੀ ਗੱਲ ਜਿਵੇਂ ਇਦਾਂ ਇਹਨੇ ਕੋਈ ਪਾਰਟਿਕੂਲਰ ਤਾਰਮਿਕਸਥਾਨ ਨਹੀਂ ਕਿਹਾ ਆਪਣਾ ਇਹਨੇ ਸ਼ਹਿਰ ਚ ਇਹਨੇ ਕਾਫੀ ਥਾਵਾਂ ਤੇ ਕਿਆਸੀ ਮੈਂ ਕਿ ਸ਼ਹਿਰ ਆਪਨਾ ਦੀ ਮੇਨ ਮੇਨ ਥਾਵਾਂ ਤੇ ਮੈਂ ਧਮਾਕਾ ਕਰੂੰਗਾ। ਅ ਕੋਈ ਨੇ ਪਾਰਟਿਕੂਲਰ ਇਦਾਂ ਨਹੀਂ ਨੇ ਅ ਕਿਹਾ ਸੀ ਕੋਈ ਥਾਂ। ਜੀ ਵਟਸਐਪ ਗਰੁੱਪਾਂ ਦੇ ਵਿੱਚ ਤਾਂ ਇਹ ਉਹਦੇ ਸੀਗਾ ਜੀ ਵੀ ਕੁਝ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਨੇ ਮੰਦਰ ਨੇ ਨਹੀਂ ਨਹੀਂ ਮੈਨੂੰ ਇਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥ੍ਰੈਟ ਕੀਤੀ ਸੀ ਇੱਕ। ਕਿੰਨੀ ਉਮਰ ਸੀ ਜੀ ਇਹ 31 ਸਾਲ ਦਾ ਹੈ ਵੈਸੇ। ਕੁਆਲੀਫੀਕੇਸ਼ਨ ਤੇ ਉਹ ਨੇ ਡਿਪਲੋਮਾ ਕੀਤਾ ਹੋਇਆ ਇਹਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਤਾ ਲੱਗਿਆ ਕਿ ਤੋ ਵੈ ਲੈ ਕੇ ਇਹਨੇ ਇਦਾਂ ਦਾ ਕਾਰਨਾਮਾ ਕਰਨੀ ਉਹ ਹਜੇ ਤਫਤੀਸ਼ ਚੱਲ ਰਹੀ ਹੈ ਉਹ ਮੈਂ ਦੇ ਫਿਲਹਾਲ ਉਹ ਮੈਂ ਤੇ ਨਹੀਂ ਕੰਦਾ ਸਕਦਾ ਰਿਵੀਲ ਨਹੀਂ ਮੈਂ ਕਸਰ ਇਹ ਤਾਂ ਅਮੀਰ ਪਾਉਣਾ ਜਿਹੜੀ ਥੇਸ ਪਹੁੰਚੀ ਆ ਉਸ ਦਿਨ ਹਰਮਨ ਮੰਨ ਦਾ ਨਾਮ ਲੱਗਦਾ ਸੀ ਇਹ 295 ਇਹ ਵਗੈਰਾ ਲੱਗੀ ਨਹੀਂ ਜੀ ਆਪਣਾ ਆਪਣੀ ਸਾਰੀ ਚੀਜ਼ਾਂ ਤਫਤੀਸ਼ ਦੌਰਾਨ ਵਾਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਸ਼ਾ ਨਹੀਂ ਸੀ ਜੋ ਇਹਦੀ ਮੰਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਾਰੀ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਪ੍ਰੈਸਕੌਨ ਇਹਦਾ ਲੜਕੀ ਤਰਫ ਬੇਔਫੀ ਲੜਕੇ ਨੂੰ ਤੇ ਹਮ ਸਭ ਨੂੰ ਸਿਖਾਉਣ ਵਾਸਤੇ ਇਹਦੇ ਧਾਰਮਿਕ ਸਤਾਂ ਦਾ ਇਹਦਾ ਇੱਕ ਕਾਰਨ ਵੀ ਮੇਰੇ ਮਨ ਚ ਆਈ ਕਿ ਧਾਰਮਿਕ ਸਤਾਂ ਦਾ ਬਦਲਾਅ ਹੋਣਾ ਹੈ ਉਹ ਤਾਂ ਆਪਣੇ ਵੈਸੇ ਇੱਕ ਪੈਨਿਕ ਕ੍ਰੀਏਟ ਕਰਨ ਲਈ ਹੈ ਇਹਨੂੰ ਕਿ ਤਾਂ ਕਿ ਨੂੰ ਸਾਰੇ ਸੀਰੀਅਸਲੀ ਲੈਣ ਦਾਇਨੇ ਕਰਤਾ ਹੁਣੇ ਪਰ ਇਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਇਹਨੇ ਤਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ